ਦੋਸਤੋ, ਅੱਜ ਅਸੀਂ ਪਿੰਡ ਦਦਹੇੜਾ ਦੇ ਵਿੱਚ ਬਣ ਰਹੇ ਬਾਜ਼ੀਗਰ ਭਵਨ ਦੀ ਇਮਾਰਤ ਵਿੱਚ ਪਹੁੰਚ ਚੁੱਕੇ ਹਾਂ। ਮੇਰੇ ਨਾਲ ਹਨ ਪਿੰਡ ਕਮਰੌਦਾ ਤੋਂ ਮੇਰੇ ਬਹੁਤ ਹੀ ਪਿਆਰੇ ਮਿੱਤਰ ਸ਼੍ਰੀ ਜੰਗੀਰ ਰਾਮ ਮੁਛਾਲ ਜੀ। ਅਸੀਂ ਦੋਨੋਂ ਇਸ ਬਿਲਡਿੰਗ ਨੂੰ ਦੇਖਣ ਲਈ ਪਹੁੰਚੇ ਹਾਂ, ਕਿਉਂਕਿ ਪਿਛਲੀ ਵਾਰ ਜਦੋਂ ਮੈਂ ਆਇਆ ਸੀ ਤਾਂ ਉਦੋਂ ਇਸ ਦਾ ਲੈਂਟਰ ਪੈਣਾ ਸੀ ਅਤੇ ਮੈਂ ਲੈਂਟਰ ਦੇਖ ਨਹੀਂ ਸੀ ਸਕਿਆ, ਅਤੇ ਅੱਜ ਮੈਂ ਜੰਗੀਰ ਰਾਮ ਕਮਰੌਦਾ ਜੀ ਦੇ ਨਾਲ ਇਹ ਜਿਹੜੀ ਬਿਲਡਿੰਗ ਦੇਖਣ ਪਹੁੰਚਿਆ ਹਾਂ ਔਰ ਇਸ ਦੀ ਅਸੀਂ ਆ ਕੇ ਵੀਡੀਓ ਬਣਾਈ ਹੈ ਤਾਂ ਕਿ ਪੂਰੇ ਸਾਡੇ ਸਮਾਜ ਨੂੰ ਇਸ ਦੀ ਜਾਣਕਾਰੀ ਤਫਸੀਲ ਦੇ ਵਿੱਚ ਮਿਲ ਸਕੇ। ਅਸੀਂ ਪੂਰੀ ਇਹ ਵੀਡੀਓ ਇੱਥੇ ਪਾ ਰਹੇ ਹਾਂ ਅਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਕਮਰੌ ਪਿੰਡ ਦਦਹੇੜਾ, ਜਿੱਥੇ ਕਿ ਇਹ ਬਿਲਡਿੰਗ ਬਣੀ ਹੈ ਔਰ ਇਸ ਦਾ ਦੂਸਰਾ ਲੈਟਰ ਲੈਂਟਰ ਜਿਹੜਾ ਹੈ, ਸੈਕਿੰਡ ਲੈਂਟਰ, ਉਹ ਪੈਣਾ ਹੈ, ਅਤੇ ਉਹਦੇ ਬਾਰੇ ਜਾਣਕਾਰੀ ਲੈਣ ਲਈ ਅਸੀਂ ਇਸ ਕਮੇਟੀ ਦੇ, ਭਵਨ ਨਿਰਮਾਣ ਕਮੇਟੀ ਜਿਹੜੀ ਹੈਗੀ ਆ, ਉਹਦੇ ਪ੍ਰਧਾਨ ਸਰਦਾਰ ਵੀਰ ਸਿੰਘ ਜੀ, ਉਹਨਾਂ ਕੋਲ ਜਾਣਾ ਹੈ। ਇਸ ਤੋਂ ਬਾਅਦ, ਇਹ ਵੀਡੀਓ ਬਣਾਉਣ ਤੋਂ ਬਾਅਦ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਾਂਗੇ ਕਿ ਕਿਵੇਂ ਪਲਾਨ ਹੈ ਇਸ ਦੀ ਜਿਹੜੀ ਅਗਲੀ ਨਿਰਮਾਣ ਕਰਨ ਦੀ, ਵੀ ਕੀ ਕਿਵੇਂ ਲੈਂਟਰ ਦੂਸਰਾ ਜਿਹੜਾ ਹੈ ਉਹ ਪੈਣਾ ਹੈ। ਦੋਸਤੋ, ਅੱਜ ਅਸੀਂ ਸਰਦਾਰ ਵੀਰ ਸਿੰਘ ਭੁੱਲਰ, ਜਿਹੜੇ ਕਿ ਬਾਜ਼ੀਗਰ ਭਵਨ ਜੋ ਪਿੰਡ ਦਦਹੇੜਾ ਨੇੜੇ ਪਟਿਆਲਾ ਨਾਭਾ ਰੋਡ ਉੱਤੇ ਬਣ ਰਿਹਾ, ਉਸ ਕਮੇਟੀ ਦੇ, ਆਰਗੇਨਾਈਜ਼ਿੰਗ ਕਮੇਟੀ ਦੇ ਪ੍ਰਧਾਨ ਹਨ, ਉਹਨਾਂ ਦੇ ਕੋਲ ਇੱਥੇ ਆਏ ਹਾਂ। ਇਹਨਾਂ ਦੇ
ਹਜ਼ਾਰਾ ਸਿੰਘ ਸਰਪੰਚ ਮੈਂਬਰ।
ਇਹਨਾਂ ਦੇ ਨਾਲ ਹਜ਼ਾਰਾ ਸਿੰਘ ਜੀ ਸਰਪੰਚ ਨੇ ਸਰੈਨਦਾਸ ਕਲੋਨੀ, ਅਤੇ ਇਹ ਵੀ ਬਹੁਤ ਵਧੀਆ ਇੱਕ ਬਿਜ਼ਨਸਮੈਨ ਨੇ।
ਹਾਂਜੀ।
ਲੋਹੇ ਦੇ ਗੇਟਾਂ ਦਾ ਕੰਮ ਇਹਨਾਂ ਦਾ ਔਰ ਕਾਫੀ ਚਾਲੀ ਪੰਜਾਹ ਬੰਦੇ ਦੀ ਲੇਬਰ ਇਹਨਾਂ ਕੋਲ ਕੰਮ ਕਰਦੀ ਹੈ। ਇਹਨਾਂ ਨਾਲ ਵੀ ਸਾਨੂੰ ਅੱਜ ਗੱਲਬਾਤ ਕਰਨ ਦਾ ਮੌਕਾ ਮਿਲਿਆ ਹੈ। ਅਤੇ ਮੈਂ ਅੱਜ ਜਿਹੜਾ ਬਾਜ਼ੀਗਰ ਭਵਨ ਦਾ ਤੁਸੀਂ ਲੈਂਟਰ ਪਾਇਆ ਸੀ, ਉਹ ਦੇਖਣ ਗਿਆ ਸੀ, ਦੇਖ ਕੇ ਆਇਆ ਤੇ ਦੇਖਣ ਤੋਂ ਬਾਅਦ ਕੁਝ ਵਿਚਾਰ ਸੀ ਮੇਰੇ ਮਨ 'ਚ, ਮੈਂ ਇਸ ਕਰਕੇ ਤੁਹਾਨੂੰ ਮਿਲਣਾ ਚਾਹੁੰਦਾ ਸੀ, ਇਸ ਕਰਕੇ ਤੁਹਾਡੇ ਕੋਲ ਆਇਆ। ਪਹਿਲਾਂ ਤਾਂ ਸਾਨੂੰ ਇਹ ਚਾਨਣਾ ਪਾਓ ਵੀ ਹੁਣ ਤੱਕ ਜਿੰਨਾ ਉਹ ਭਵਨ ਬਣ ਚੁੱਕਿਆ ਵੀ ਉਹਦੇ ਤੇ ਕਿੰਨਾ ਕੁ ਖਰਚਾ ਆ ਚੁੱਕਾ ਹੈ?
ਕਮਲ ਜੀ, ਇਸ ਤੇ ਤਕਰੀਬਨ ਸਾਨੂੰ ਚਾਰ ਸਾਲ ਹੋ ਗਏ ਲੱਗੇ ਨੂੰ।
ਹੂੰ
ਚਾਰ ਸਾਲਾਂ ਦੇ ਵਿੱਚ ਇੱਕ ਤਾਂ ਤਿੰਨ ਸੌ ਤੀਹ ਤਿੰਨ ਸੌ ਮੀਟਰ ਤੀਹ ਪੈਂਹਠ ਸੜਕ ਬਣਾਈ ਗਈ ਹੈ ਔਰ ਨੀਅਰ ਅਬਾਊਟ ਇਹਦੇ ਉੱਤੇ ਮਤਲਬ ਭਰਤ ਪਾਈ ਗਈ ਹੈ।
ਹੂੰ
ਭਰਤ ਪਾਉਣ ਤੋਂ ਬਾਅਦ ਇਹਦਾ ਚੰਗਾ ਫਾਊਂਡੇਸ਼ਨ ਭਰ ਕੇ ਇਹਦੇ ਉੱਪਰ ਜਿਹੜੇ ਆਪਾਂ ਨੇ ਇੱਕ ਲੈਂਟਰ ਜਿਹੜਾ ਸੱਤ ਹਜ਼ਾਰ ਸਕੁਅਰ ਫੁੱਟ ਦਾ ਪਾਤਾ, ਜਿਹੜਾ ਕਿ ਨੀਅਰ ਅਬਾਊਟ ਪੰਜਾਹ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਖਰਚਾ ਗਿਆ।
ਠੀਕ ਹੈ ਜੀ।
ਫਾਊਂਡੇਸ਼ਨ ਬੜਾ ਮਜ਼ਬੂਤ ਭਰਿਆ ਤਾਂ ਕਿ ਇਹਦੇ ਉੱਪਰ ਜਿਹੜੇ ਰੂਮ ਬਣਨੇ ਨੇ, ਬਾਰਾਂ ਰੂਮ ਬਣਨੇ ਨੇ, ਉਹ ਰੂਮਾਂ ਦੇ ਜਿਹੜੇ ਆਰ ਸੀ ਸੀ ਪਿੱਲਰ ਨਾਲ ਬਣਾਏ ਜਾਣ। ਔਰ ਇਸ ਦੀ ਛੱਬੀ ਫੁੱਟ ਦੇ ਉੱਪਰ ਹਾਈਟ ਤੇ ਜਾ ਕੇ ਇਹਦਾ ਦੂਸਰਾ ਸੈਕੰਡ ਲੈਂਟਰ ਪੈਣਾ ਜਿਹੜਾ ਸੱਤਰ ਬਾਈ ਸੌ ਆ, ਉਹਦੇ ਵਾਸਤੇ ਵੀ ਪਾਉਣ ਵਾਸਤੇ ਕੰਪਲੀਟ ਉਸ ਨੂੰ ਲੈਂਟਰ ਪਾਉਣ ਵਾਸਤੇ ਘੱਟੋ ਘੱਟ ਸੱਠ ਲੱਖ ਰੁਪਏ ਦੀ ਉਹਦੀ ਇਨਵੈਸਟਮੈਂਟ। ਤੇ ਫੁੱਲ ਇਹ ਜਿਹੜਾ ਫੁੱਲ ਭਵਨ ਬਣਨਾ ਹੈ ਢਾਈ ਕਿੱਲਿਆਂ 'ਚ, ਇਹਦੇ ਉੱਪਰ ਨੀਅਰ ਅਬਾਊਟ ਜਿਹੜੀ ਮੇਰੀ ਥਿੰਕਿੰਗ ਆ ਪੰਜ ਤੋਂ ਛੇ ਕਰੋੜ ਰੁਪਇਆ ਖਰਚਾ ਹੋਊਗਾ।
ਹਾਂਜੀ।
ਇਹਦੇ 'ਚ ਇੱਕ ਕਮਿਊਨਿਟੀ ਹਾਲ ਬਣੂਗਾ ਜਿਹੜਾ ਆਪਣੇ ਸਾਰੇ ਮੈਂਬਰ ਸਾਹਿਬਾਨ ਜਿੰਨੇ ਬਣਾਏ ਨੇ ਸੀ ਤਕਰੀਬਨ ਇਸ ਟਾਈਮ ਹਰੇਕ ਪਿੰਡ ਤੋਂ ਅਸੀਂ ਹਰ ਸ਼ਹਿਰ ਤੋਂ ਜਿਹੜੇ ਮੌਜੂਦ ਬੰਦੇ ਨੇ, ਜਿਵੇਂ ਤੁਹਾਨੂੰ ਅਸੀਂ ਇਹਦਾ ਯੂ ਐਸ ਏ ਦਾ ਮਤਲਬ ਫੋਰਨ ਦਾ ਐਡਵਾਈਜ਼ਰ ਲਾਇਆ, ਤੇ ਇਸ ਤਰ੍ਹਾਂ ਮੇਰੇ ਜਿੰਨੇ ਵੀ ਮਿੱਤਰ ਨੇ, ਯਾਰ ਦੋਸਤ ਨੇ, ਮੈਂ ਉਹਨਾਂ ਨੂੰ ਰਿਕੁਐਸਟ ਹਰ ਟਾਈਮ ਕਰਦਾ ਰਹਿਣਾ। ਹੁਣ ਵੀ ਅਸੀਂ ਗਾਂਧੀ ਜੀ ਨੂੰ ਮਿਲੇ ਹਾਂ, ਜਿਹੜੇ ਐਮ ਪੀ ਨੇ ਲੋਕ ਸਭਾ ਦੇ, ਕੁਲਵੰਤ ਬਾਜੀਗਰ ਜਿਹੜੇ ਸਾਡੇ ਐਮ ਐਲ ਏ ਨੇ ਉਹਨਾਂ ਨੂੰ ਮਿਲੇ ਹਾਂ, ਚੇਤਨ ਸਿੰਘ ਜੋੜੇ ਮਾਜਰੇ ਜੀ ਨੂੰ ਮਿਲੇ ਹਾਂ, ਇਹ ਸਰਪੰਚ ਸਾਹਿਬ ਮੇਰੇ ਨਾਲ ਤਕਰੀਬਨ ਹੁੰਦੇ ਨੇ। ਮਲੌਦ ਅਸੀਂ ਉੱਥੇ ਮਿਲੇ ਆਪਣੇ ਭਾਈਚਾਰੇ ਨੂੰ, ਫਿਰ ਵੀਰੂ ਰਾਮ ਕੁਆੜੀਆ ਉਹਨੂੰ ਮਿਲੇ ਆ ਜੀ, ਮਲੋਹ ਜੀ।
ਮਲੋ।
ਉਸ ਤੋਂ ਇਲਾਵਾ ਅਸੀਂ ਕਪੂਰਗੜ੍ਹ ਦਾ ਸਰਪੰਚ ਆ ਜੱਸੀ, ਉਹਨੂੰ ਮਿਲੇ ਆ ਜੀ। ਫਿਰ ਇੱਕ ਮੁੰਡਾ ਉਰੇ ਆਪਣੇ ਲਾਹੌਰਾਂ ਗੇਟ ਆ ਜੀ, ਰਿੰਕੂ ਕੁਆੜੀਆ, ਉਹਨੂੰ ਵੀ ਅਸੀਂ ਬੇਨਤੀ ਕਰੀ ਵੀ ਆਪਣੇ ਮਾਤਾ ਪਿਤਾ ਦੀ ਯਾਦ 'ਚ ਇੱਕ ਰੂਮ ਬਣਾ ਦੇ ਉੱਪਰ। ਤੇ ਇਸ ਤਰ੍ਹਾਂ ਮੇਰੇ ਨਾਲ ਸਰਪੰਚ ਸਾਹਿਬ ਵੀ ਪੂਰਾ ਸਹਿਯੋਗ ਦਿੰਦੇ ਨੇ। ਸੌ ਥੈਲਾ ਇਹਨਾਂ ਨੂੰ ਸੀਮੈਂਟ ਪਹਿਲਾਂ ਦਿੱਤਾ, ਹੁਣ ਵੀ ਜਦੋਂ ਇਹਨਾਂ ਨੂੰ ਬੇਨਤੀ ਕਰਦੇ ਆ ਇਹ ਹਰ ਟਾਈਮ ਸੇਵਾ 'ਚ ਹਾਜ਼ਰ ਰਹਿੰਦੇ ਨੇ। ਔਰ ਜਿੰਨੇ ਵੀ ਅਸੀਂ ਮੈਂਬਰ ਬਣਾਏ ਨੇ ਤਕਰੀਬਨ ਸਾਡੇ, ਉਹ ਹਰ ਟਾਈਮ ਸਮੇਂ-ਸਮੇਂ 'ਤੇ ਸਾਨੂੰ ਸੇਵਾਵਾਂ ਦਿੰਦੇ ਰਹਿੰਦੇ ਨੇ, ਜਿਸ ਤਰ੍ਹਾਂ ਤੁਸੀਂ ਦੇ ਰਹੇ ਹੋ। ਚੰਨੀ ਜੀ ਵੀ ਮੇਰੇ ਕੋਲ ਯੂ ਐਸ ਤੋਂ ਆ ਕੇ ਗਏ ਨੇ, ਉਹ ਵੀ ਕੁਛ ਕਹਿ ਕੇ ਗਏ ਨੇ ਵੀ ਅਸੀਂ ਵੀ ਜ਼ਰੂਰ ਆਪਣੇ ਮਾਤਾ ਪਿਤਾ ਦੀ ਯਾਦ 'ਚ ਇਸ ਭਵਨ ਵਾਸਤੇ ਕਰਾਂਗੇ। ਇਹ ਭਵਨ ਦਾ ਜਿਹੜਾ ਉਪਰਾਲਾ ਸਾਰੀ ਆਪਣੀ ਬਾਜੀਗਰ ਬਰਾਦਰੀ ਜੇ ਇੱਕ ਇੱਕ ਰੁਪਈਆ ਵੀ ਦੇਵੇ ਨਾ, ਤਾਂ ਇਹ ਅਸੀਂ ਨੂੰ ਇਸ ਨੂੰ ਬੁਲੰਦੀਆਂ 'ਤੇ ਲੈ ਕੇ ਜਾਵਾਂਗੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਵਿਰਾਸਤਾਂ, ਜਿਹੜੇ ਭਾਈ ਲੱਖੀ ਸ਼ਾਹ ਵਣਜਾਰਾ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕਰਿਆ ਸੀ ਉਹਨਾਂ ਨੇ ਆਪਦਾ ਘਰ ਫੂਕ ਕੇ। ਸਾਡੀ ਕੌਮ ਦਾ ਵਰਤੀਆ ਪਰਿਵਾਰ 'ਚ ਜਿਹੜੇ ਹੋਏ ਨੇ, ਇਹ ਪਰਿਵਾਰ ਦਾ ਬਹੁਤ ਬੜੀ ਦੇਣ ਆ। ਮੈਂ ਆਮ ਮੇਰੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦਾ ਵੀ ਬਵੰਜਾ ਬੰਦੇ ਸਾਡੇ ਬਰਾਦਰੀ 'ਚ ਸ਼ਹੀਦ ਹੋਏ ਨੇ ਜਿਹੜੇ ਵਣਜਾਰੇ ਸੀ। ਜਿਸ ਟਾਈਮ ਬੰਦਾ ਬਹਾਦਰ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ ਨੇ ਇੱਥੇ ਭੇਜਿਆ ਸੀ ਫਤਿਹਗੜ੍ਹ ਸਾਹਿਬ, ਉਸ ਟਾਈਮ ਸਾਰੀਆਂ ਸਿੱਖ ਤਾਂ ਬਹੁਤ ਖਤਮ ਹੋ ਗਈ ਸੀ, ਪਰ ਉਸ ਟਾਈਮ ਜਿਹੜੀ ਜੱਦੋ-ਜਹਿਦ ਲੜਾਈ ਲੜੀ, ਜਦ ਮੁਗਲ ਬਾਦਸ਼ਾਹ ਨੂੰ ਪਤਾ ਲੱਗਿਆ ਵੀ ਬੰਦਾ ਬਹਾਦਰ ਸਿੰਘ ਦੇ ਨਾਲ ਕਿਹੜੀ ਇਹੋ ਜਿਹੀ ਕੌਮ ਆ ਜਿਹੜੇ ਮਤਲਬ ਲੜਾਈ ਲੜ ਰਹੇ ਨੇ, ਤਾਂ ਉਸ ਟਾਈਮ ਪਤਾ ਲੱਗਿਆ ਵੀ ਜਿਹੜੇ ਟਾਂਡੇ ਨੇ, ਜਿਹੜਾ ਵਣਜਾਰੇ ਨੇ, ਇਹ ਆਪਣੇ ਮਾਲਵਾੜੀ ਬੰਦਾ ਬਹਾਦਰ ਸਿੰਘ ਦਾ ਸਾਥ ਦੇ ਰਹੇ ਨੇ। ਉਸ ਟਾਈਮ ਫਿਰ ਸਾਡੇ ਸਾਰੇ ਪਰਿਵਾਰ ਤੇ ਜਿਹੜੇ ਭਾਈ ਲੱਖੀ ਸ਼ਾਹ ਤੋਂ ਲੈ ਕੇ ਭਾਈ ਦਿਆਲਾ ਜੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਸ਼ਹੀਦ ਹੋ ਗਏ ਸੀ ਦੇਗ ਚੋਬਲ ਦੀਆਂ ਵੱਲ 'ਚ। ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਤਾ ਸੀ। ਇਸ ਤਰ੍ਹਾਂ ਭਾਈ ਬਚਿੱਤਰ ਸਿੰਘ ਜੀ ਆਪਣੇ ਅਨੰਦਪੁਰ ਸਾਹਿਬ 'ਚ ਤੇ ਸ਼ਹੀਦ ਹੋ ਗਏ ਸੀ। ਅਤੇ ਆਪਣੇ ਪਰਿਵਾਰ ਦੀਆਂ ਬਹੁਤ ਘਾਲਣਾ, ਜਿਹੜੀ ਕਿ ਬਾਜ਼ੀਗਰ ਬਰਾਦਰੀ ਇਸ ਆਪਣੇ ਅਸਲੀ ਵਿਰਸੇ ਤੋਂ ਬਹੁਤ ਦੂਰ ਆ। ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਅਸੀਂ ਮਾਰਸ਼ਲ ਕੌਮ ਆ ਸਾਡੀ, ਵੀ ਜਿਹਨੇ ਐਡੀ ਵੱਡੀਆਂ ਕੁਰਬਾਨੀਆਂ ਕਰੇ ਨੇ। ਆਪਣੀ ਬਰਾਦਰੀ ਦਾ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਕਿਤੇ ਨਹੀਂ ਮਿਲਦਾ। ਅਗਰ ਜੇ ਲਿਖਿਆ ਤਾਂ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੇਂ ਪਾਤਸ਼ਾਹੀਆਂ ਤੱਕ ਮਤਲਬ ਗੁਰੂ ਗ੍ਰੰਥ ਸਾਹਿਬ 'ਚ ਸਾਡਾ ਇਤਿਹਾਸ ਦਰਜ ਹੈ ਜੀ। ਭਾਈ ਮਨੀ ਸਿੰਘ ਤੋਂ ਤਾਂ ਦਸਵੇਂ ਪਾਤਸ਼ਾਹ ਜੀ ਨੇ ਜਦੋਂ ਧੀਰ ਮੱਲੀਆਂ ਨੇ ਗੁਰੂ ਸਾਹਿਬ ਨੂੰ ਬੀੜ ਸਾਹਿਬ ਦੇਣੀ ਨਾ ਕਰਤੀ ਸੀ, ਤਾਂ ਦਸਵੇਂ ਪਾਤਸ਼ਾਹ ਨੇ ਦਮਦਮਾ ਦੀ ਧਰਤੀ ਤੇ ਭਾਈ ਮਨੀ ਸਿੰਘ ਤੋਂ, ਮਨੀ ਸਿੰਘ ਭਾਈ ਮਨੀ ਸਿੰਘ ਲਿਖਾਰੀ ਸੀ, ਉਹਨਾਂ ਤੋਂ ਸਾਰੀ ਬੀੜ ਸਾਹਿਬ ਦਾ ਸੰਪੂਰਨ ਕੰਮ ਕਰਾਇਆ। ਐਡੀ ਬੜੀ ਮਾਰਸ਼ਲ ਕੌਮ ਹੋਣ ਦੇ ਬਾਵਜੂਦ ਨਾ ਸ਼੍ਰੋਮਣੀ ਕਮੇਟੀ ਨੇ ਸਾਡੀ ਕੋਈ ਹੈਲਪ ਕਰੀ ਆ, ਨਾ ਕੋਈ ਕਿਤੇ ਸਾਡੇ ਜਿਹੜੇ ਇੰਨੇ ਇਹ ਸ਼ਹੀਦ ਸੀ ਕੋਈ ਯਾਦ ਨਹੀਂ ਬਣਾਈ। ਮੈਂ ਤੁਹਾਡੇ ਵਧੀਆ ਰਾਹੀਂ, ਤੁਸੀਂ ਵੀ ਅੱਜ ਪਰਮਾਤਮਾ ਨੇ ਤੁਹਾਡੀ ਬੜੀ ਬਾਂਹ ਫੜੀ ਆ, ਤੁਸੀਂ ਫੌਰਨ ਤੱਕ ਮੱਲਾਂ ਮਾਰੀਆਂ ਨੇ ਵੀ ਇਸ ਭਵਨ ਨੂੰ ਮੈਂ ਤਾਂ ਕੁਛ ਵੀ ਨਹੀਂ ਕਰ ਸਕਦਾ ਸੇਵਾ, ਸਾਰੀ ਬਰਾਦਰੀ ਨੂੰ ਇਸ ਬਾਰੇ ਦੱਸੋ ਤਾਂ ਕਿ ਇਹ ਭਵਨ ਜਲਦੀ ਤੋਂ ਜਲਦੀ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰ ਰਿਹਾ ਹਾਂ, ਹਰ ਸਮੇਂ ਕੋਈ ਸਰਕਾਰ ਹੋਵੇ, ਮੈਂ ਹਰ ਟਾਈਮ ਪੰਜਾਬ ਸਰਕਾਰ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ, ਸੀ ਐਮ ਸਾਹਿਬ ਨੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਸ ਭਵਨ ਵਾਸਤੇ ਜਾਗਰੂਕ ਕਰ ਰਿਹਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਡੇ ਗ੍ਰਹਿ ਵਿਖੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਤੁਸੀਂ ਜਿਹੜੇ ਵੀ ਸਾਨੂੰ ਸਮੇਂ-ਸਮੇਂ 'ਤੇ ਇਸ ਬਾਰੇ ਸੁਚੇਤ ਕਰਦੇ ਰਹਿੰਦੇ ਹੋ। ਜੇਕਰ ਪਿਆਰ ਹੋਵੇ, ਮਤਲਬ ਉਤਸੁਕ ਹੋਵੇ, ਉਹੀ ਸੱਜਣ ਇਸ ਭਵਨ ਨੂੰ ਅੱਗੇ ਲਿਜਾ ਸਕਦੇ ਨੇ ਜੀ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਇਹ ਸਰਦਾਰ ਵੀਰ ਸਿੰਘ ਭੁੱਲਰ ਜੀ, ਇਹਨਾਂ ਦਾ ਗੋਤ ਮੁਛਾਲ ਆ।
ਤੇ ਉਹਨਾਂ ਨੇ ਜਿਹੜਾ ਬਾਜ਼ੀਗਰ ਭਵਨ ਪਿੰਡ ਦਦਹੇੜਾ ਵਿੱਚ ਬਣ ਰਿਹਾ, ਉਹਦੇ ਬਾਰੇ ਬਹੁਤ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਆ ਔਰ ਇਤਿਹਾਸ ਤੇ ਬਹੁਤ ਹੀ ਵਧੀਆ ਤਫਸੀਲ ਪੇਸ਼ ਕੀਤੀ ਹੈ, ਜਿਹੜੀ ਕਿ ਗਵਾਰ ਸਮਾਜ ਦੇ ਨਾਲ ਸੰਬੰਧਿਤ ਸੀ। ਔਰ ਮੈਂ ਇੱਕ ਗੱਲ ਇਹਨਾਂ ਜਿਵੇਂ ਦੱਸੀ ਹੈ ਵੀ ਜਿਹੜਾ ਮਤਲਬ ਹੁਣ ਤੱਕ ਪੰਤਾਲੀ ਲੱਖ ਦੇ ਕਰੀਬ ਰੁਪਇਆ ਤੁਸੀਂ ਦੱਸ ਰਿਹਾ ਵੀ ਲੱਗ ਚੁੱਕਾ, ਤੇ ਰੋਡ ਤੋਂ ਇਲਾਵਾ।
ਹਾਂ ਹਾਂ, ਪੰਤਾਲੀ ਲੱਖ ਲੱਗ ਚੁੱਕਿਆ ਜੀ, ਰੋਡ ਰੋਡ ਇਸ ਤੋਂ ਇਲਾਵਾ। ਹਾਂ, ਰੋਡ ਤੋਂ ਇਲਾਵਾ।
ਤੇ ਹੁਣ ਜਿਹੜਾ ਸੱਠ ਲੱਖ ਰੁਪਏ ਦਾ ਪ੍ਰੋਜੈਕਟ ਹੈ, ਜਿਹੜਾ ਦੂਸਰਾ ਉੱਪਰਲਾ ਲੈਂਟਰ ਪੈਣਾ ਕਮਰਿਆਂ ਸਮੇਤ, ਤੇ ਉਹਦੇ ਲਈ ਬੇਨਤੀ ਸਾਰੇ ਜਿਹੜੇ ਸੱਜਣ ਮਤਲਬ ਇਹਦੇ ਦਾਨ ਦੇਣ ਦੇ ਵਿੱਚ ਮਤਲਬ ਹਿੱਸਾ ਪਾ ਸਕਦੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਇੱਕ ਇੱਕ ਕਮਰਾ ਜਿਵੇਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਤੁਸੀਂ ਜ਼ਿੰਮੇਵਾਰੀ ਲਓ ਤੇ ਉਹਦੇ ਨਾਲ ਇਹ ਲੈਂਟਰ ਜਿਵੇਂ ਜੇ ਬਾਰਾਂ ਕਮਰੇ ਆ ਤਾਂ ਬਾਹਰੋਂ ਪੰਜਾਹ ਸੱਠ ਪੰਜ ਪੰਜ ਲੱਖ ਦਾ ਇੱਕ ਇੱਕ ਕਮਰਾ ਮਤਲਬ ਪਏਗਾ ਔਰ ਸੱਠ ਲੱਖ ਦੇ ਨਾਲ ਉਹ ਲੈਂਟਰ ਪੈ ਜਾਏਗਾ, ਉੱਪਰਲਾ ਇੱਕ ਭਵਨ ਕੰਪਲੀਟ ਹੋਣ ਦੇ ਲਾਗੇ ਹੋ ਜਾਏਗਾ। ਜਿਹੜਾ ਕਿ ਇਹਨਾਂ ਨੇ ਦੱਸਿਆ ਕਿ ਟੋਟਲ ਜਿਹੜਾ ਉਹ ਜਿੱਥੇ ਪੂਰੀ ਇਹ ਸਟਰਕਚਰ ਬਣਨੀ ਆ, ਉਹ ਪੰਜ ਛੇ ਕਰੋੜ ਦੇ ਲਗਭਗ ਆ, ਜਿਹਦੇ ਵਿੱਚ ਕਈ ਚੀਜ਼ਾਂ ਇਹਨਾਂ ਨੂੰ ਦੱਸੀਆਂ ਨੇ ਕਿ ਲੰਗਰ ਭਵਨ ਵੀ ਹੈ, ਕਮਿਊਨਿਟੀ ਭਵਨ ਹੈ, ਹੋਸਟਲ ਹੈ, ਇਹ ਸਾਰਾ ਕੁਝ ਉੱਥੇ ਤਿਆਰ ਹੋਣਾ। ਔਰ ਅੱਜ ਅਸੀਂ ਦੇਖ ਕੇ ਆਏ ਕਿ ਉੱਥੇ ਕਾਫੀ ਹਾਲੇ ਭਰਤ ਪੈਣੀ ਹੈ, ਮਿੱਟੀ ਪੈਣ ਦਾ ਵੀ ਉੱਥੇ ਹੈਗਾ ਵੀ ਮਿੱਟੀ ਵੀ ਕਾਫੀ ਪਏਗੀ ਮੇਰੇ ਹਿਸਾਬ ਨਾਲ ਵੀ, ਉਹਦਾ ਬਹੁਤ ਵੱਡਾ ਪ੍ਰੋਜੈਕਟ ਹੋਣਾ ਤੇ ਆਲੇ ਦੁਆਲੇ ਚਾਰ ਦੀਵਾਰੀ ਹੋਣੀ ਹੈ।
ਹਾਂਜੀ ਹਾਂਜੀ।
ਤੇ ਸਾਰੇ ਕੰਮ ਦੇ ਲਈ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਵੀਰ ਇਹ ਵੀਡੀਓ ਦੇਖ ਰਹੇ ਆ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨਾ ਵੱਧ ਤੋਂ ਵੱਧ ਦਾਨ ਤੁਸੀਂ ਕਰ ਸਕਦੇ ਹੋ। ਦੇਖੋ, ਬੂੰਦ ਬੂੰਦ ਦੇ ਨਾਲ ਘੜਾ ਘੜਾ ਭਰਦਾ। ਔਰ ਇਹ ਨਾ ਸਮਝੋ ਵੀ ਤੁਹਾਡਾ ਜੇ ਤੁਸੀਂ ਹਜ਼ਾਰ ਰੁਪਇਆ ਦੇ ਸਕਦੇ ਹੋ ਤੇ ਤੁਸੀਂ ਚੁੱਪ ਕਰਕੇ ਬਹਿ ਜਾਓ ਵੀ ਫਲਾਣੇ ਬੰਦੇ ਨੇ ਲੱਖ ਦੇ ਦਿੱਤਾ ਤੇ ਮੈਂ ਹਜ਼ਾਰ ਦੇਵਾਂ। ਉਹ ਜਿਹੜਾ ਤੁਹਾਡਾ ਹਜ਼ਾਰ ਵੀ ਆ, ਉਹ ਵੀ ਲੱਖ ਦੇ ਬਰਾਬਰ ਹੀ ਹੋਊਗਾ। ਤੁਸੀਂ ਵੱਧ ਤੋਂ ਵੱਧ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ ਇਕੱਠੇ ਹੋਵੋ, ਕਮੇਟੀ ਬਣਾ ਕੇ ਇਹਦੇ ਲਈ ਫੰਡ ਇਕੱਠਾ ਕਰਕੇ ਇਹਨਾਂ ਤੱਕ ਪਹੁੰਚਦਾ ਕਰੋ, ਤਾਂ ਕਿ ਜਿਹੜਾ ਉੱਪਰਲਾ ਲੈਂਟਰ ਹੁਣ ਸੈਕੰਡ ਲੈਂਟਰ ਪੈਣਾ, ਇੱਕ ਲੈਂਟਰ ਪੈ ਗਿਆ, ਜਿਹਦੀ ਵੀਡੀਓ ਮੈਂ ਇਸ ਇਸ ਜਿਹੜੀ ਗੱਲਬਾਤ ਤੋਂ ਬਾਅਦ ਨਾਲੇ ਸ਼ੇਅਰ ਕਰਾਂਗਾ ਇਸੇ ਇੰਟਰਵਿਊ ਦੇ ਵਿੱਚ। ਤੇ ਉਹ ਮੈਂ ਅੱਜ ਬਣਾ ਕੇ ਆਇਆ, ਦੇਖ ਕੇ ਆਇਆ ਸਾਰਾ ਜਿਹੜਾ ਉੱਥੇ ਪਹਿਲਾ ਲੈਂਟਰ ਬਣਿਆ, ਤੇ ਉਹ ਸਾਰੀ ਅਸੀਂ ਸ਼ੇਅਰ ਕਰਾਂਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਇਸ ਵਾਸਤੇ ਦੇ ਸਕਦੇ ਹੋ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਤੇ ਵੀਰ ਸਿੰਘ ਭੁੱਲਰ ਜੀ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਘਰ ਨਹੀਂ ਬਹਿ ਰਹੇ ਔਰ ਅੱਜ ਵੀ ਕਿਸੇ ਪਾਸਿਓਂ ਆਏ ਹਨ ਔਰ ਵੇਟ ਕਰਨ ਲਈ ਸਾਨੂੰ ਕਿਹਾ, ਅਸੀਂ ਉਸ ਚਲੋ ਟਾਈਮ ਦੇ ਵਿੱਚ ਹੋਰ ਕੰਮ ਕਰ ਲਿਆ ਤੇ ਮਤਲਬ ਤੁਰੇ ਰਹੇ, ਤੁਰੇ ਹੋਇਆ ਇਸ ਕੰਮ ਲਈ ਔਰ ਬਹੁਤ ਜ਼ਿਆਦਾ ਦਾ- ਯੋਗਦਾਨ ਦੇ ਰਿਹਾ। ਜਿਵੇਂ ਇਹਨਾਂ ਨੇ ਦੱਸਿਆ ਕਿ ਫਲਾਣੀ ਫਲਾਣੀ ਜਗ੍ਹਾ ਮੈਂ ਜਾ ਕੇ ਆਇਆ, ਤੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਵੱਧ ਤੋਂ ਵੱਧ ਦਾਨ ਦਿਓ, ਇੱਕ ਕਮਰਾ ਦੀ ਜ਼ਿੰਮੇਵਾਰੀ ਲਓ ਇੱਕ ਕਮਰੇ ਦੀ। ਔਰ ਇਸੇ ਤਰ੍ਹਾਂ ਬਾਹਰ ਜਿਹੜੇ ਮੇਰੇ ਵੀਰ ਬੈਠੇ ਆ, ਉਹ ਵੀ ਜਿਹੜੇ ਦਾਨ ਕਰ ਸਕਦੇ ਆ, ਜਿਨ੍ਹਾਂ 'ਚ ਗੁੰਜਾਇਸ਼ ਹੈਗੀ ਆ, ਤੇ ਉਹ ਜ਼ਰੂਰ ਅੱਗੇ ਆਉਣ ਤੇ ਇਸ ਕੰਮ ਨੂੰ ਸਿਰੇ ਚੜ੍ਹਾਓ, ਕਿਉਂਕਿ ਸਾਡਾ ਭਾਈਚਾਰੇ ਦਾ ਮਾਣ ਹੈ ਇਹ ਜਿਹੜਾ ਭਵਨ ਬਣੂਗਾ ਤੇ ਉਹਦੇ ਤੇ ਇੱਕ ਸਾਨੂੰ ਮਾਣ ਹੋਊਗਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਾਂ, ਸਾਡੀ ਬਰਾਦਰੀ ਦਾ ਇੱਕ ਭਵਨ ਬਣਿਆ ਤੇ ਉੱਥੇ ਬੱਚਿਆਂ ਦੇ ਵਾਸਤੇ ਜਿਹੜੇ ਸਟੂਡੈਂਟ ਵਿਦਿਆਰਥੀ ਯੂਨੀਵਰਸਿਟੀ 'ਚ ਪੜ੍ਹਨ ਲਈ ਆਉਣਗੇ, ਉਹਨਾਂ ਵਾਸਤੇ ਹੋਸਟਲ ਦੀ ਉਸਾਰੀ ਹੋਊਗੀ, ਉਹਨਾਂ ਵਾਸਤੇ ਰਹਿਣ ਲਈ ਜਗ੍ਹਾ ਹੋਊਗੀ।
ਵਿਰਾਸਤੀ ਮੇਲਾ।
ਤੇ ਇਹ ਸਾਰਾ ਕੁਛ ਕਰ ਰਹੇ ਨੇ, ਇਹ ਇਹਨਾਂ ਦੀ ਕਮੇਟੀ ਕਰ ਰਹੀ ਹੈ ਔਰ ਤੁਹਾਡਾ ਸਹਿਯੋਗ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, thank you. Veer Singh ji, ਜਿਵੇਂ ਤੁਸੀਂ ਗੱਲ ਸਾਂਝੀ ਕੀਤੀ ਹੈ ਕਿ ਤੁਹਾਡੀ ਜਿਹੜੀ ਸੁਸਾਇਟੀ ਆ ਉਹ ਬਾਬਾ ਲੱਖੀ ਸ਼ਾਹ ਬੰਜਾਰਾ ਜੀ ਦੇ ਨਾਮ ਤੇ ਰਜਿਸਟਰਡ ਆ, ਤੇ ਤੁਸੀਂ ਬਾਬਾ ਲੱਖੀ ਸ਼ਾਹ ਬੰਜਾਰਾ ਜੀ ਨੂੰ ਯਾਦ ਕਰਨ ਲਈ ਕੀ ਕੋਈ ਦਿਨ ਨਿਸ਼ਚਿਤ ਕੀਤਾ ਹੈ ਜਾਂ ਕੀ ਤੁਹਾਡੇ ਮਨ ਦੇ ਵਿੱਚ ਵਿਚਾਰ ਹਨ ਇਸ ਬਾਰੇ?
ਕਮਲ ਜੀ, ਅਸੀਂ ਭਾਈ ਲੱਖੀ ਸ਼ਾਹ ਦੇ ਮਤਲਬ ਜਿਹੜਾ ਜਨਮ ਦਿਨ ਆ ਐਤਕੀ ਅਸੀਂ ਮਨਾਇਆ ਜੀ, ਸੱਤ ਸੌ ਉਹਨਾਂ ਚਾਰ ਸੌ ਚੁਤਾਲੀਵਾਂ ਜਨਮ ਦਿਨ ਮਨਾਇਆ ਉਹਨਾਂ ਦਾ ਜੀ। ਉਹਨਾਂ ਦੀ ਯਾਦ 'ਚ ਆਉਣ ਵਾਲੇ ਸਮੇਂ 'ਚ ਮੇਰੇ ਮਨ ਦੀਆਂ ਮਨਸਾਂ ਨੇ ਵੀ ਜਿਵੇਂ ਬਰਾਦਰੀ ਸਾਥ ਦਿੰਦੀ ਰਹੂਗੀ ਵੀ ਇਹਨਾਂ ਦੀ ਯਾਦਾਂ ਦੇ ਵਿੱਚ ਅਸੀਂ ਮੇਲਾ ਲਵਾਇਆ ਕਰਾਂਗੇ, ਜਿਹੜਾ ਇੱਕ ਸਾਡੀ ਬਾਜੀਗਰ ਬਰਾਦਰੀ ਨੂੰ ਇੱਕ ਪਲੇਟਫਾਰਮ ਮਿਲ ਜੂਗਾ।
ਇਹ ਚਾਰ ਜੁਲਾਈ ਨੂੰ ਮਤਲਬ ਉਹਨਾਂ ਦੇ ਜਨਮ ਦਿਨ ਤੇ ਲਾਇਆ ਕਰੋਗੇ ਮੇਲਾ।
ਹਾਂ ਹਾਂ ਚਾਰ ਜੁਲਾਈ ਨੂੰ ਜਿਹੜਾ ਉਹਨਾਂ ਦਾ ਜਨਮ ਦਿਨ ਆ ਉਸ 'ਤੇ, ਅਤੇ ਜਿਵੇਂ ਭਾਈ ਮਨੀ ਸਿੰਘ ਜੀ ਨੇ ਉਹਨਾਂ ਦੀ ਯਾਦ 'ਚ ਅਤੇ ਉਹਨਾਂ ਦੀ ਯਾਦਾਂ ਅਸੀਂ ਉਹਨਾਂ ਦੇ ਸਟੈਚੂ ਵੀ ਬਣਾਵਾਂਗੇ। ਜਿਵੇਂ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਉਹ ਮਤਲਬ ਉਬਾਲਿਆ ਗਿਆ ਸੀ, ਜਾਂ ਮਨੀ ਸਿੰਘ ਦਾ ਭਾਈ ਦਾ ਬੰਦ ਬੰਦ ਕੱਟਿਆ ਗਿਆ ਸੀ, ਅਤੇ ਉਹਨਾਂ ਦੀ ਯਾਦਗਾਰੀ 'ਚ ਅਸੀਂ ਮੇਨ 'ਤੇ ਇੱਕ ਗੇਟ ਵੀ ਬਣਾਵਾਂਗੇ ਜੀ। ਅਤੇ ਮਨ 'ਚ ਬੜੇ ਬੁਲਬੁਲੇ ਨੇ, ਪਰ ਦੇਖੋ ਪਰਮਾਤਮਾ ਨੇ ਜੇ ਤੰਦਰੁਸਤੀ ਬਖਸ਼ੀ, ਤੁਹਾਡੇ ਵਰਗੇ ਯਾਰਾਂ ਦੋਸਤਾਂ ਦਾ ਸਾਥ ਰਿਹਾ।
ਤੁਸੀਂ ਅੱਜ ਅੱਜ ਇਹ ਐਲਾਨ ਕਰੋ ਵੀ ਅਗਲੀ ਜਿਹੜੀ ਚਾਰ ਜੁਲਾਈ ਆਉਣ ਵਾਲੀ ਆ, ਠੀਕ ਹੈ ਨਾ, ਬਈ ਉੱਥੇ ਅਸੀਂ ਇਕੱਠ ਕਰਨਾ ਵੱਡਾ, ਤੇ ਬੰਦੇ ਜਿਹੜੇ ਸਿਆਸੀ ਬੰਦਿਆਂ ਨੂੰ ਵੀ ਸਾਰਿਆਂ ਨੂੰ ਸੱਦਾ ਦਿਓ, ਠੀਕ ਆ, ਤੇ ਉਹ ਸਾਰੇ ਆਉਣ ਉੱਥੇ ਤੇ ਆਪਣੇ ਵਿਚਾਰ ਪੇਸ਼ ਕਰਨ, ਜਿਵੇਂ ਦੂਸਰੇ ਲੋਕ ਕਰਦੇ ਆ, ਫੰਕਸ਼ਨ ਕਰਦੇ ਆ, ਮੇਲੇ ਲਾਉਂਦੇ ਆ, ਤੇ ਤੁਸੀਂ ਵੀ ਚਾਰ ਜੁਲਾਈ ਨੂੰ ਇਹ ਕੰਮ ਜ਼ਰੂਰ ਕਰੋ।
ਜੇ ਪਰਮਾਤਮਾ ਨੇ ਚਾਹਿਆ, ਤੁਹਾਡੇ ਮੁਖੋਂ ਜਿਹੜਾ ਵਚਨ ਹੋ ਰਿਹਾ ਕਮਲ ਜੀ, ਜੇ ਇਹਦਾ ਲੈਂਟਰ ਪੈ ਗਿਆ ਤਾਂ ਅਸੀਂ ਚਾਰ ਜੁਲਾਈ ਨੂੰ ਆਉਣ ਆਉਂਦੇ ਵਾਲੇ ਸਾਲ ਇੱਥੇ ਧੂਮ ਧਾਮ ਨਾਲ ਸਾਰੀ ਬਾਜੀਗਰ ਬਰਾਦਰੀ ਨੂੰ ਅਸੀਂ ਉਹ ਨਿਮੰਤਰ ਦੇਵਾਂਗੇ ਵੀ ਵੱਧ ਤੋਂ ਵੱਧ ਉਰੇ ਆ ਕੇ ਸਾਨੂੰ ਦਰਸ਼ਨ ਦਿਓ ਅਤੇ ਇਸ ਖੁਸ਼ੀ ਦੀ ਘੜੀ 'ਚ ਸਾਡਾ ਤੁਸੀਂ ਸਾਥ ਦਿਓ। ਜਿਹੜੀ ਮੌਕੇ 'ਤੇ ਸਰਕਾਰ ਆ, ਉਹਨਾਂ ਦੇ ਮੰਤਰੀ ਸਾਹਿਬਾਨ ਜਾਂ ਪਤਵੰਤੇ ਸੱਜਣ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਉਰੇ ਬੁਲਾ ਕੇ ਇਕੱਠ ਕਰਾਂਗੇ।
ਠੀਕ ਹੈ ਜੀ। ਤੇ ਅੱਜ ਮੈਂ ਤੁਹਾਨੂੰ ਕੋਈ ਗਿਫਟ ਵੀ ਇੱਕ ਲਿਆਂਦਾ ਤੁਹਾਡੇ ਲਈ, ਜਿਹੜਾ ਅੱਜ ਹੀ ਮੈਂ ਉਹ ਇਹ ਗਿਫਟ ਆ ਵੀ ਜਿਹੜਾ ਭਾਈ ਮਨੀ ਸਿੰਘ ਜੀ ਦੇ ਬਾਰੇ ਇੱਕ ਬਹੁਤ ਹੀ ਜਾਣਕਾਰੀ ਭਰਪੂਰ ਕਿਤਾਬ ਆ ਛਪੀ ਹੋਈ, ਸ਼ਹੀਦ ਬਿਲਾਸ ਭਾਈ ਮਨੀ ਸਿੰਘ। ਉਹ ਮੈਂ ਹੁਣ ਵੀਡੀਓ ਤੋਂ ਬਾਅਦ ਤੁਹਾਨੂੰ ਭੇਂਟ ਕਰਾਂਗਾ।
ਤੇ ਤੁਸੀਂ ਕਹਿ ਰਹੇ ਹੋ ਕਮਲ ਜੀ, ਜਿਹੜਾ ਤੁਸੀਂ ਸਾਨੂੰ ਗਿਫਟ ਦੇ ਰਹੇ ਹੋ, ਮੇਰੇ ਮਨ 'ਚ ਬੁਲਬੁਲਾ ਨੇ ਵੀ ਆਪਣੇ ਸਾਡੇ ਪ੍ਰੋਫੈਸਰ ਮੋਹਨ ਸਿੰਘ ਤਿਆਗੀ ਨੇ, ਜਿਹੜੇ ਸੁਖਵੀਰ ਜੀ ਦੇ ਬ੍ਰਦਰ ਨੇ, ਉਹਨਾਂ ਨੇ ਕਿਹਾ ਵੀ ਉਰੇ ਲਾਇਬ੍ਰੇਰੀ ਆਪਾਂ ਬਣਾਵਾਂਗੇ, ਅਸੀਂ ਲਾਇਬ੍ਰੇਰੀ ਬਣਾ ਕੇ ਉਹਨਾਂ ਨੂੰ ਦੇਣੀ ਆ, ਵੀ ਜਿੰਨਾ ਲਿਟਰੇਚਰ ਹੋਊ ਅਸੀਂ ਪ੍ਰੋਵਾਈਡ ਕਰਾਂਗੇ।
ਤੇ ਹਾਂਜੀ, ਸਹੀ ਹੈ,
ਤੇ ਇਸ ਤਰ੍ਹਾਂ ਦਾਨੀ ਸੱਜਣ ਤਾਂ ਮਤਲਬ ਚੱਲ ਰਹੇ ਨੇ, ਬਹੁਤ ਸਾਥ ਦੇ ਰਹੇ ਨੇ ਸਾਡਾ ਜੀ। ਤੇ ਜੇ ਜਦੋਂ ਤੁਸੀਂ ਜੁੜ ਗਏ, ਇੱਕ ਤੋਂ ਇੱਕ ਗਿਆਰਾਂ ਹੋ ਗਏ। ਸਾਨੂੰ ਤੁਹਾਡੇ ਜੁੜਨ ਨਾਲ ਬਹੁਤ ਮਾਣ ਮਹਿਸੂਸ ਹੋਇਆ ਵੀ ਤੁਸੀਂ ਫੋਰਨ 'ਚ ਜਿੰਨਾ ਭਾਈਚਾਰਾ ਬੈਠਾ ਉਹਨਾਂ ਨੂੰ ਸੁਚੇਤ ਕਰੋ, ਤਾਂ ਕਿ ਜੇ ਇੱਕ ਇੱਕ ਰੁਪਈਆ ਵੀ ਦੇਣ ਲੱਗ ਜਾਣ, ਪੰਜ ਪੰਜ ਸੌ ਵੀ ਦੇਣ ਲੱਗ ਜਾਣ, ਜਾਂ ਕੋਠੀ ਆਪਣੇ ਬਣਾ ਰਿਹਾ ਕੋਈ ਉਹਦੀ ਖੁਸ਼ੀ 'ਚ, ਜਾਂ ਮਾਤਾ ਪਿਤਾ ਦੀ ਖੁਸ਼ੀ 'ਚ, ਜਾਂ ਕੋਈ ਵਿਆਹ ਸ਼ਾਦੀ ਹੋ ਜਾਏ। ਦੇਖੋ ਆਪਾਂ ਅੱਜ ਬਰਾਦਰੀ ਲਈ ਵੀ ਕੋਈ ਕਮੀ ਨਹੀਂ ਹੈ, ਦਸ ਦਸ ਲੱਖ, ਪੰਜਾਹ ਪੰਜਾਹ ਲੱਖ ਰੁਪਏ ਲੋਕ ਲਾ ਰਹੇ ਨੇ। ਜੇ ਭਵਨ ਵਾਸਤੇ ਕੁਛ ਦੇ ਦਾਨ ਕਰ ਦੇਣ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਹਨੂੰ ਯਾਦ ਕਰਨਗੀਆਂ। ਮੇਰੇ ਮਨ 'ਚ ਬੁਲਬੁਲੇ ਨੇ ਵੀ ਜਿਵੇਂ ਆਈਲੈਟਸ ਕੁੜੀਆਂ ਗਰੀਬ ਘਰ ਦੀਆਂ ਹੁੰਦੀਆਂ ਨੇ ਜਾਂ ਅਮੀਰ ਘਰ ਦਾ ਬੱਚਾ ਹੁੰਦਾ, ਜੇ ਉਹ ਲੜਕੀ ਪੜ੍ਹ ਜਾਵੇ ਤਾਂ ਉਹ ਬੱਚੇ ਜਦੋਂ ਬਾਹਰ ਚਲੇ ਜਾਣਗੇ ਤਾਂ ਉਹ ਆਉਣ ਵਾਲੇ ਸਮੇਂ 'ਚ ਇਸ ਸੰਸਥਾ ਨੂੰ ਆਪੇ ਚਲਾਉਣ ਲੱਗ ਜਾਣਗੇ।
ਸਹੀ ਗੱਲ,
ਮੇਰੇ ਵਿਚਾਰ ਨੇ ਜੀ।
ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ। ਬਾਕੀ ਮੈਂ ਅੱਜ ਇਨਾਮ ਇਹ ਗੱਲ ਇਹਨਾਂ ਨੂੰ ਸੱਦਾ ਵੀ ਦੇਣ ਆਇਆ ਕਿ ਬਾਈ ਸਤੰਬਰ ਨੂੰ ਦਿਨ ਐਤਵਾਰ ਹੈ ਤੇ ਉਸ ਦਿਨ ਅਸੀਂ ਬਾਬਾ ਬੂਟਾ ਰਾਮ ਧਰਮਸੋਤ, ਜਿਹੜੇ ਮਤਲਬ ਮੇਰੇ ਦਾਦਾ ਜੀ ਵੀ ਹਨ ਤੇ ਸਮਾਜ ਸੁਧਾਰ ਦਾ ਕੰਮ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਉਹਨਾਂ ਦਾ ਅਸੀਂ ਬਰਸੀ ਮਨਾਉਂਦੇ ਹਾਂ ਤੇ ਬਾਈ ਇਸ ਵਾਰ ਬਾਈ ਸਤੰਬਰ ਨੂੰ ਮਨਾ ਰਹੇ ਐਤਵਾਰ ਨੂੰ। ਤੇ ਉਹਦੇ ਵਿੱਚ ਮੈਂ ਜਿਹੜੀਆਂ ਸੰਸਥਾਵਾਂ ਪੰਜਾਬ ਤੇ ਹਰਿਆਣੇ ਦੀਆਂ ਸਰਗਰਮ ਹਨ, ਕੰਮ ਕਰ ਰਹੀਆਂ ਸਮਾਜ ਸੁਧਾਰ ਦਾ, ਉਹਨਾਂ ਪੰਜ ਸੰਸਥਾਵਾਂ ਨੂੰ ਸਨਮਾਨਿਤ ਕਰਨ ਲਈ ਮੈਂ ਪ੍ਰੋਗਰਾਮ ਰੱਖਿਆ ਹੋਇਆ, ਜਿਹਦੇ ਵਿੱਚ ਤੁਹਾਡੀ ਜਿਹੜੀ ਸੰਸਥਾ ਆ ਉਹਦੇ ਵਿੱਚ ਤੁਸੀਂ ਆਪਣੇ ਮੈਂਬਰਾਂ ਨੂੰ ਸਾਰਿਆਂ ਨੂੰ ਲੈ ਕੇ ਆਓ, ਉੱਥੇ ਸਾਰਿਆਂ ਨੂੰ ਸਨਮਾਨਿਤ ਕਰਾਂਗੇ। ਬਾਈ ਸਤੰਬਰ ਦਿਨ ਐਤਵਾਰ ਨੂੰ ਪ੍ਰੋਗਰਾਮ ਰੱਖਿਆ ਹੈ ਤੇ ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਤੁਹਾਡਾ ਸਨਮਾਨ ਹੋਏਗਾ, ਬਾਕੀ ਸਾਰੇ ਮੈਂਬਰਾਂ ਨੂੰ ਉੱਥੇ ਅਸੀਂ ਸਨਮਾਨਿਤ ਕਰਾਂਗੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਜਿਹੜੀ ਮੇਰੀ ਇਹ ਵੀਡੀਓ ਸੁਣ ਰਹੇ ਹੋ, ਤੁਸੀਂ ਵੀ ਉੱਥੇ ਬਾਈ ਸਤੰਬਰ ਨੂੰ ਜ਼ਰੂਰ ਪਹੁੰਚੋ। ਤੇ ਮੈਂ ਕੋਸ਼ਿਸ਼ ਇਹ ਕਰਾਂਗਾ ਕਿ ਜਿਹੜੀ ਇਹ ਕਿਤਾਬ ਆ, ਇਹ ਜਿਹੜੇ ਇੱਥੇ ਮੈਂਬਰ ਪਹੁੰਚਣਗੇ ਸਾਡੇ ਪ੍ਰੋਗਰਾਮ ਦੇ ਵਿੱਚ, ਉਹਨਾਂ ਸਾਰਿਆਂ ਨੂੰ ਇੱਕ ਇੱਕ ਕਾਪੀ ਭੇਂਟ ਕੀਤੀ ਜਾਊਗੀ। ਇਹ ਇੱਕ ਬਹੁਤ ਅਮੁੱਲਵਾਨ, ਬਹੁਤ ਹੀ ਕੀਮਤੀ ਇਤਿਹਾਸ ਦੀ ਕਿਤਾਬ ਆ, ਜਿਹਦੇ ਵਿੱਚ ਗਿਆਨੀ ਗਰਜਾ ਸਿੰਘ ਜੀ ਨਾਮ ਸੌਂਪ ਸਨ, ਪਿੰਡ ਖਰਾਜਪੁਰ ਰਾਜਪੁਰਾ ਤੋਂ। ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਇਹ ਜਿਹੜੀ ਖੋਜ ਕੀਤੀ ਸੀ ਤੇ ਜਿੰਨੀ ਵੀ ਖੋਜ ਸਾਡੇ ਸਾਹਮਣੇ ਹੈ, ਜਿਵੇਂ ਬਾਬਾ ਲੱਖੀ ਸ਼ਾਹ ਜੀ ਬੰਜਾਰਾ, ਭਾਈ ਮਨੀ ਸਿੰਘ, ਭਾਈ ਦਿਆਲਾ ਜੀ, ਬਾਬਾ ਬਚਿੱਤਰ ਸਿੰਘ ਜੀ, ਉਹਨਾਂ ਨੇ ਸਾਰੀ ਖੋਜ ਕਰਕੇ ਸਾਡੀ ਇਹ ਜਿਹੜੀ ਇਹ ਕਿਤਾਬ ਸੀ ਉਸ ਵੇਲੇ ਛਪਵਾਈ ਸੀ ਤੇ ਇਹ ਮਿਲਣੀ ਬੰਦ ਹੋ ਗਈ ਸੀ। ਤੇ ਮੈਂ ਬੇਨਤੀ ਕੀਤੀ ਉਹਨਾਂ ਨੂੰ, ਪੰਜਾਬੀ ਸਾਹਿਤ ਅਕੈਡਮੀ ਜਿਹਨਾਂ ਨੇ ਕਿਤਾਬ ਛਾਪੀ ਸੀ, ਵੀ ਮੈਂ ਛਪਵਾ ਦਿੰਦਾ, ਮੈਨੂੰ ਮੈਂ ਪੈਸੇ ਦਿੰਦਾ ਤੇ ਇਹ ਕਿਤਾਬ ਛਪਾਓ। ਤੇ ਉਸ ਵੇਲੇ ਗੁਰਭਜਨ ਗਿੱਲ ਜੀ ਜਨਰਲ ਸਕੱਤਰ ਸੀਗੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ, ਤੇ ਉਹਨਾਂ ਨੇ ਮੈਨੂੰ ਕਿਹਾ ਬਈ ਅਸੀਂ ਛਾਪ ਦਿੰਦੇ ਹਾਂ ਇਹ ਕਿਤਾਬ, ਤੁਸੀਂ ਖਰੀਦਿਓ। ਤੇ ਉਹ ਹੁਣ ਕੁਛ ਚਿਰ ਪਹਿਲਾਂ ਇਹਨਾਂ ਨੇ ਉਹ ਕਿਤਾਬ ਛਪਵਾਈ ਹੈ ਜਦੋਂ ਲਖਵਿੰਦਰ ਜੌਹਲ ਪ੍ਰਧਾਨ ਸਨ। ਤੇ ਅੱਜ ਮੈਂ ਉਹਦੀਆਂ ਵੀਹ ਕਾਪੀਆਂ ਲੈ ਕੇ ਆਇਆ ਤੇ ਮੈਂ ਉਹਨਾਂ ਨੂੰ ਇਹ ਵੀ ਕਹਿ ਕੇ ਆਇਆ ਵੀ ਮੈਂ ਹੋਰ ਦੋ ਸੌ ਕਾਪੀ ਖਰੀਦਣੀ ਚਾਹੁੰਦਾ, ਜਿਹੜੀ ਕਿ ਮੈਂ ਉਸ ਦਿਨ ਬਾਈ ਸਤੰਬਰ ਨੂੰ ਬਰਸੀ ਵਾਲੇ ਦਿਨ ਸਾਰੇ ਜਿਹੜੇ ਸ਼ਾਮਲ ਹੋਣ ਲਈ ਇੱਥੇ ਆਉਣਗੇ ਉਹਨਾਂ ਨੂੰ ਉਹ ਕਾਪੀ ਭੇਂਟ ਕਰਾਂਗਾ, ਕਿਉਂਕਿ ਸਾਡੇ ਸਮਾਜ ਦਾ ਇਤਿਹਾਸ ਬਹੁਤ ਹੈ ਉਹਦੇ ਵਿੱਚ, ਉਸ ਕਿਤਾਬ ਦੇ ਵਿੱਚ। ਉਹ ਬੇਸਿਕ ਕਿਤਾਬ ਆ, ਜਿਹੜੇ ਕੋਈ ਸੱਜਣ ਪੜ੍ਹਨਾ ਚਾਹਣ ਉਹਨਾਂ ਨੂੰ ਉਹ ਕਿਤਾਬ ਮੈਂ ਆਪਣੇ ਵੱਲੋਂ ਖਰੀਦ ਕੇ ਦੇਵਾਂਗਾ। ਤੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਜ਼ਰੂਰ ਬਾਈ ਸਤੰਬਰ ਨੂੰ ਉੱਥੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ। ਤੁਹਾਡੀ ਸਾਰੀ ਕਮੇਟੀ ਦਾ ਅਸੀਂ ਸਨਮਾਨ ਕਰਨਾ ਚਾਹੁੰਦੇ ਹਾਂ।
ਹੁਣ ਜੀ ਮੈਂ ਸਾਰੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਆ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਔਰ ਅਸੀਂ ਤੁਹਾਡੇ ਦਰਸ਼ਨ ਜ਼ਰੂਰ ਕਰਨ ਵਾਸਤੇ ਆਵਾਂਗੇ।
ਧੰਨਵਾਦ ਬਹੁਤ ਬਹੁਤ, thank you. ਸੋ ਦੋਸਤੋ, ਅਸੀਂ ਬਾਬਾ ਲੱਖੀ ਸ਼ਾਹ ਬੰਜਾਰਾ ਯਾਦਗਾਰੀ ਭਵਨ ਦਾ ਨਿਰਮਾਣ ਕਰਵਾ ਰਹੀ ਕਮੇਟੀ ਦੇ ਪ੍ਰਧਾਨ ਸਰਦਾਰ ਵੀਰ ਸਿੰਘ ਜੀ ਨੂੰ ਮਿਲ ਕੇ ਸੱਦਾ ਦਿੱਤਾ ਹੈ ਬਾਈ ਸਤੰਬਰ ਨੂੰ ਬਾਬਾ ਬੂਟਾ ਰਾਮ ਧਰਮਸੋਤ ਜੀ ਦੀ ਬਰਸੀ ਦੇ ਸਮਾਗਮ ਵਿੱਚ ਸ਼ਾਮਲ ਹੋਣ ਦਾ, ਕਿਉਂਕਿ ਜਿਹੜੀ ਬਾਬਾ ਬੂਟਾ ਰਾਮ ਧਰਮਸੋਤ ਜੀ ਦੀ ਬਰਸੀ ਅਸੀਂ ਮਨਾਉਣ ਜਾ ਰਹੇ ਹਾਂ ਉਹ ਗਵਾਰ ਚੇਤਨਾ ਦਿਵਸ ਦੇ ਤੌਰ 'ਤੇ ਮਨਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਪੱਕੇ ਹਾਲਾਤਾਂ ਵਿੱਚ ਰਹਿਣ ਵਾਲਾ ਰਾਜਪੂਤ ਜਾਂ ਗਵਾਰ ਸਮਾਜ ਹੈ, ਉਹਦੇ ਵਿੱਚ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਹਨ ਸਮਾਜ ਸੁਧਾਰ ਦਾ, ਉਹਨਾਂ ਨੂੰ।